ਹਲਕੇ ਦੇ ਵਿੱਚ ਪਿੰਡ ਭੈਣੀ ਮੱਸਾ ਸਿੰਘ ਜ਼ਮੀਨੀ ਰਸਤੇ ਨੂੰ ਲੈ ਕੇ ਹੋਏ ਝਗੜੇ ਦੇ ਵਿੱਚ ਚੱਲੀ ਗੋਲੀ ਪੰਜ ਲੋਕ ਹੋਏ ਜ਼ਖਮੀ ਜ਼ਿਲ੍ਹਾ ਤਰਨਤਾਰਨ ਹਲਕਾ ਖੇਮਕਰਨ ਦੇ ਪਿੰਡ ਭੈਣੀ ਮੱਸਾ ਸਿੰਘ ਵਿਖੇ ਜ਼ਮੀਨੀ ਰਸਤੇ ਨੂੰ ਲੈ ਕੇ ਹੋਏ ਝਗੜੇ ਦੇ ਵਿੱਚ ਗੋਲੀ ਚੱਲੀ ਹੈ ਜਿਸ ਦੌਰਾਨ ਪੰਜ ਲੋਕ ਜ਼ਖਮੀ ਹੋ ਗਏ ਹਨ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਵੀ ਭੇਜ ਦਿੱਤਾ ਗਿਆ ਹੈ ਇੱਥੇ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਮਿਲੀ ਜਾਣਕਾਰੀ ਦੇ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਜ਼ਮੀਨੀ ਰਸਤੇ ਦੇ ਵਿੱਚ ਜਾਂਦੇ ਪਹੀ ਨੂੰ ਲੈ ਕੇ ਝਗੜਾ ਹੋਇਆ ਸੀ ਕਿਹੜਾ ਪਿੰਡ ਹੈ ਪਹੀ ਨਾ ਸਰ ਜੀ ਅੱਜ ਦਾ ਫਟੜ ਹੋਇਆ ਜੇ ਤੁਸੀਂ ਤੇ ਨਾਲ ਤੁਹਾਡੇ ਜਾਣੇ ਚਾਰ ਜਾਣੇ ਉਰ ਕੋੜੀਆਂ ਲੱਗੀਆਂ ਕੀ ਮਸਲਾ ਇਹਨਾਂ ਆਪਣੇ ਗਵਾਰਡ ਸੀ ਤੇ ਆਪਣੇ ਆਪ ਦੇ ਨੰਦੇ ਆ ਇਹ ਪਿੰਡੋਂ ਝਗੜਾ ਕੋਈ ਨਾ ਬੜਾ ਮोटा ਪਹਿਲਾ ਆ ਤੇ ਉਹ ਲੈ ਗਏ 70 80 ਨੇ ਇਹਨਾਂ ਜਿਹੜੀ ਉੱਥੇ ਆਣ ਕੇ ਗੱਲ ਕਰਦੇ ਆ ਉਹ ਮੈਂ ਵਿੱਚ ਸਟੌਨ ਲੱਗ ਤਾ ਵਾ ਤੇ ਮੇਰੇ ਕੋਈ ਮਾਰਕਤ ਨਹੀਂ ਤੇ ਬਾਰੇ ਰਾਜਟਾ ਮਾ ਜੀ ਬਹੁਤ ਵਾ ਬੱਤੀ ਸਰਬੰਤੀ ਹਟ ਗਈ ਨੀ ਨਹੀਂ ਸ਼ੇ ਤਾਂ ਮਿਲ ਕੇ ਝਗੜਾ ਹੋਇਆ ਕਿ ਇਸ ਗੱਲ ਤੋਂ ਪਤਾ ਲੱਗਿਆ ਝਗੜੇ ਦਾ ਮੈਨੂੰ ਤਾਂ ਪਤਾ ਹੀ ਨਹੀਂਗਾ ਮੇਰਾ ਚਾਂਦ ਪਿੰਡ ਗਿਆ ਵਾਂ ਤੇ ਆਪ ਨੂੰ ਤਾਂ ਪਤਾ ਹੀ ਇਹ ਤੇ ਪਿੰਡਾਂ ਦਾ ਦਾਵਾ ਤੇ ਆਪਾਂ ਇਹ ਵਿਸਾਗਤ ਹੀ ਕਰ ਲੋ ਝਗੜੀ ਗੋਲੀ ਲੱਗੀ ਹਣਾ ਗੋਲੀ ਮੇਰੇ ਤਾਂ ਪਿੰਡ ਜੀ ਹੋਇਆ ਝਗੜਾ ਪੈਣੀ ਮਰਸਾ ਸਿੰਘ ਹੋਇਆ ਹਾਂਜੀ ਹਾਂਜੀ ਬੰਤੇ ਕੀ ਨਾਮ ਆਪਣਾ ਜੀ ਚਮਕੌਰ ਸਿੰਘ ਕੀ ਮਸਲਾ ਜਿਹੜਾ ਤੁਸੀਂ ਦੱਸਦੇ ਕਿ ਝਗੜੇ ਦੌਰਾਨ ਜਿਹੜੀਆਂ ਗੋਲੀਆਂ ਗੱਲੀਆਂ ਕੀ ਮਸਲਾ ਹੈ ਇਹ ਜੀ ਪਈ ਦਾ ਹੈ ਅੱਛਾ ਜੀ ਹਾਂਜੀ ਕੀ ਮਿਲ ਗਈ ਜਦੋਂ ਤੁਹਾਡੇ ਤੋਂ ਮਿਲ ਗਿਆ ਜ਼ਖਮੀ ਹਾਲਤ ਵਿੱਚ ਭੇਜਿਆ ਤੁਹਾਨੂੰ ਚਾਰ ਬੰਦੇ ਧਰਨਾ ਹੋਰ ਫੱਟੜਿਆ ਕੀ ਸਾਰੀ ਘਟਨਾ ਕੀ ਵਾਪਰੀ ਇਹ ਗੋਲਦਾਂ ਗਾਲੀਆਂ ਮਾਰੀਆਂ ਉਹਨਾਂ ਨੇ ਕੀ ਨਾਮ ਉਹਦਾ ਅਰਿੰਦਰ ਇੱਕ ਮੁੰਡੇ ਦਾ ਇੱਕ ਦਾ ਲੱਭਾ ਸੋਨੀ ਸਾਰਜ ਇਹੋ ਜਿਹੇ ਨਾਲ ਮੁੰਡੇ ਮੁੰਡੇ ਲੈ ਆਏ ਬਰੋਂ ਕੀ ਕਾਰਨ ਕੀ ਜਿਹੜਾ ਵੀ ਗੋਲੀਆਂ ਮਾਰਦਾ ਉਹ ਪਈ ਦਾ ਹੀ ਮਿੱਟੀ ਮੁੱਟੀ ਦਾ ਕਿਹੜੇ ਪਿੰਡ ਦਾ ਹੈ ਪੈਣੀ ਮਸਲ ਸਿੰਘ ਦਾ ਕਿ ਵਿਖੇ ਕੁਝ ਆਪਸ ਦੇ ਵਿੱਚ ਜਿਹੜੇ ਨੌਜਵਾਨਾਂ ਦੇ ਵਿੱਚ ਗੋਲੀ ਚੱਲੀ ਕੀ ਮਸਲਾ ਸਰ ਉਹਦਾ ਇਹ ਫਾਇਰਿੰਗ ਇਨਫੀਨਸ ਰਿਪੋਰਟ ਹੈ ਜੀ ਕਿ ਕੋਈ ਜ਼ਮੀਨ ਦਾ ਮਸਲਾ ਹੈ ਪਹਿਲੀ ਤੋਂ ਲੜਦੇ ਆ ਜੀ ਬਹਿਕਰ ਅਧਿਕਾਰੀ ਤੇ ਪਰਿਵਾਰ ਦੀ ਸਟੇਟਮੈਂਟ ਲੈ ਕੇ ਗਿਰ ਹੋ ਗਈ ਕਿੰਨੇ ਕੁ ਸਰ ਜਾਨੇ ਇੰਜਰਡ ਜਿਹੜੇ ਦੱਸੇ ਜਾ ਰਹੇ ਤਿੰਨ ਤੋਂ ਚਾਰ ਜਾਨੀ ਇੰਜਰਡ ਦੱਸਿਆ ਤੇ ਗੋਲੀ ਵਗੈਰਾ ਦਾ ਸਾਰਾ ਕੋਲ ਵਗੈਰਾ ਉੱਥੋਂ ਬਰਾਮਦ ਹੋ ਗਏ ਜੀ ਤੇ ਸਟੇਟਮੈਂਟ ਸਰ ਪਰਿਵਾਰ ਦੀ ਦਰਜ ਕਰ ਜੀ ਜੀ ਉਹੀ ਕਰ ਰਹੇ ਹਾਂ ਤਾਰਾ ਮੈਂ ਦੱਸ ਕੋਈ ਬੰਦਾ ਸਰ ਹੈਗੇ ਫੜਿਆ ਕੋਈ ਜੀ ਅਜੇ ਕੋਈ ਨਹੀਂ ਤੇ ਸਟੇਟਮੈਂਟ ਦਾ ਬਦਲ ਕੋਈ ਦੇ ਖਿਲਾਫ ਦਿੰਦੇ ਸਟੇਟਮੈਂਟ ਉਹਨਾਂ ਵੱਲੋਂ ਸਰ ਕੋਈ ਆਇਆ ਕੋਈ ਹੋਇਆ ਉਹਨਾਂ ਨੂੰ ਜੀ ਜੀ ਐਸਐਮ ਹਸਪੀਟਲ ਦੀ ਚੱਕਰ